ਬਈ ਗਾਣੇ ਨੂੰ ਲੈ ਕੇ ਅਫਸੋਸ ਹੈ, ਬਟ ਅਸੀਂ ਕਾਹਲੀ ਕਾਹਲੀ 'ਚ ਗਾਣਾ ਬਣਾਇਆ, ਸਾਨੂੰ ਉਸ ਟਾਈਮ ਵਧੀਆ ਲੱਗਿਆ ਤੇ ਅਸੀਂ ਰਿਲੀਜ਼ ਕਰਤਾ। ਸਾਨੂੰ ਨਹੀਂ ਸੀ ਪਤਾ ਇਹ ਗਾਣੇ ਦਾ ਆਹ ਰੂਪ ਹੋਊਗਾ। ਉਹ ਕਿੱਥੋਂ ਕੁੰਡਲੀ ਚੋਂ ਮਿਲੂ ਤੈਨੂੰ ਸੋਹਣੀਏ, ਮੈਂ ਸ਼ਨੀ ਪੱਕਾ ਡੱਬ 'ਚ ਰੱਖਾ। ਆ ਸਾਡੇ ਬਾਰੇ ਸਾਲਾ ਕੋਈ ਕੀ ਸੋਚਦਾ ਐ, ਮਿੱਤਰਾਂ ਨੇ ਕਦੇ ਐਨਾ ਸੋਚਿਆ ਹੀ ਨਹੀਂ। ਪਤਾ ਨਹੀਂ ਯਾਰ ਲੋਕੀ, ਮੈਂ ਤਾਂ ਕਹਿੰਦਾ ਖਨੀ ਪਰਮਾਤਮਾ ਨੇ ਵਿਹਲੇ ਹੀ ਇੰਨੇ ਕਰੇ ਹੋਏ ਨੇ ਵੀ ਇਸੇ ਚੀਜ਼ ਬਾਰੇ ਸੋਚੀ ਜਾਂਦੇ ਨੇ ਵੀ ਕੋਈ ਬੰਦਾ ਕੋਈ ਪੁੱਠੀ ਜਿਹੀ ਗੱਲ ਕਰੇ ਤੇ ਅਸੀਂ ਫੜੀਏ।
ਅਸੀਂ ਇੱਕ ਵਾਰੀ ਜਾਂਦੇ ਸੀ ਕਿਤੇ ਤੇ ਬੱਬੂ ਮਾਨ ਸਾਹਿਬ ਦੀ ਗੱਡੀ ਜਾ ਰਹੀ ਸੀ ਸਾਹਮਣੇ।
ਹਾਂਜੀ।
ਤੇ ਅਸੀਂ ਹੱਥ ਦਿੱਤਾ ਤੇ ਬਾਈ ਨੇ ਅੱਗੋਂ ਵੇਵ ਕੀਤਾ, ਹੈ ਨਾ। ਉਹ ਪਰਸਨੈਲਿਟੀ ਨੂੰ ਜਾਣੀਏ, ਉਹਨਾਂ ਦੇ ਬਾਰੇ ਜਾਣੀਏ ਵੀ ਕਿੱਦਾਂ ਦੇ ਉਹ ਲੋਕ ਨੇ, ਹੈ ਨਾ।
ਜੀ, ਜੀ।
ਦੇਬੀ ਭਾਜੀ ਹੁਣੀ ਸ਼ਬਦਾਂ ਦੇ ਬਾਦਸ਼ਾਹ ਲੋਕ ਨੇ, ਰਾਜੇ ਲੋਕ ਨੇ ਉਹ।
ਕਿਆ ਬਾਤ ਹੈ।
ਪ੍ਰੋਫੈਸ਼ਨਲ ਲਿਖੂੰਗਾ ਕਿਉਂਕਿ ਥਾਰ ਵਾਲਾ ਯਾਰ ਉਹ ਮੇਰਾ ਮਤਲਬ ਮੇਰੇ ਤਰੀਕੇ ਦੇ ਗਾਣੇ ਨਹੀਂ ਸੀ ਉਹ, ਹੈ ਨਾ।
ਨੀ ਜਿਹੜੇ ਹਿਸਾਬ ਨਾਲ ਮਾਰ ਕੇ ਗਈ ਐ ਉਹ ਯਾਰ ਗਰੀਬਾਂ ਨੂੰ, ਜਾ ਗੰਗਾ ਜਲ ਵਿੱਚ ਨਹਾ ਕੇ ਵੀ ਤੇਰੇ ਪਾਪ ਨਹੀਂ ਉਤਰਨੇ। ਮਤਲਬ ਕਿ ਜੋ ਵੀ ਆ ਰਿਹਾ ਬੰਬ ਹੀ ਹੈ ਵੀਰੇ।
ਆਹੋ, ਤਬਾਹੀ ਮਚਾਓਗੇ ਮਾਰਕੀਟ 'ਚ।
ਤਬਾਹੀ ਹੈ ਦੁਬਾਰਾ ਫੇਰ।
ਮਾਈਂਡ 'ਚ ਇਹ ਚੱਲਦਾ ਸੀ ਵੀ ਕਰਦੇ ਤੇ ਦਿਹਾੜੀਆਂ ਹੁੰਦੇ ਹਾਂ ਤੇ ਮਾਈਂਡ 'ਚ ਇਹ ਚੱਲਦਾ ਹੁੰਦਾ ਸੀ ਵੀ ਯਾਰ ਕਰਨਾ ਜ਼ਿੰਦਗੀ 'ਚ ਕੀ ਏ ਤੇ ਕਰੀ ਕੀ ਫਿਰਦੇ ਆ। ਜਿੱਦਾਂ ਤੇ ਸਾਡੇ ਵੀਜ਼ੇ ਵਗੈਰਾ ਨਹੀਂ ਐਕਸਟੈਂਡ ਹੋਏ। ਤੇ ਫਿਰ ਮਹਾਰਾਜ ਨੇ ਧੱਕਾ ਮਾਰ ਕੇ ਵੀ ਤੂੰ ਚੱਲ ਉੱਧਰ ਨੂੰ ਬਈ। ਕਲਾਕਾਰਾਂ ਨੂੰ ਇੱਥੋਂ ਦੇ ਲੋਕ ਹੀ ਥੋੜ੍ਹਾ ਜਿਹਾ ਲਾਈਟ ਲੈਣ ਲੱਗ ਗਏ।
ਹਾਂਜੀ।
ਜਾਂ ਲੈਂਦੇ ਨੇ ਜਾਂ ਪਤਾ ਨਹੀਂ, I don't know, but ਸਾਡੇ ਲਈ ਤਾਂ ਬਾਈ ਵੱਡੀ ਗੱਲ ਹੈ ਯਾਰ, ਸਾਡੇ ਲਈ ਤਾਂ ਬਹੁਤ ਵੱਡੀ ਗੱਲ ਆ। ਦੇਬੀ ਭਾਈ ਨੂੰ ਸੁਣਨਾ ਉਹਨਾਂ ਨੇ ਨਿੱਕੇ ਹੁੰਦਿਆਂ ਤੋਂ, ਹੈ ਨਾ, ਕਰਦੇ ਰਹੇ ਆ। ਪਿਆਰਾਂ ਨੇ ਕੱਦ ਕਾਠ ਨਹੀਂ ਵੇਖੇ, ਤੋੜ ਨਹੀਂ ਵੇਖੀ, ਠਾਠ ਨਹੀਂ ਵੇਖੇ, ਮਾਨ ਰੰਧਾਵੇ, ਸੰਧੂ ਬਾਜਵੇ, ਢਿੱਲੋਂ ਵਿਰਕ ਤੇ ਬਾਠ ਨਹੀਂ ਵੇਖੇ, ਪਿਆਰਾਂ ਨੇ ਕੱਦ ਕਾਠ ਨਹੀਂ ਵੇਖੇ।
ਅਰਜਨ ਵੇਖੋ ਕਿਹੜੇ ਕੰਮ ਪੈ ਗਿਆ, ਉਹ ਵਿਰਕਾਂ ਦੇ ਸ਼ੋਰ ਨੂੰ ਤੂੰ ਤਾਨੇ ਕੱਸ। ਜਚਾ ਦੇਣਗੇ ਜੀ।
ਸਿਆਣੇ ਕਹਿੰਦੇ ਆ ਵੀ ਬੁੱਧ ਕੰਮ ਸ਼ੁੱਧ।
ਦੇਖ ਲਓ ਜੀ।
ਤੇ ਅੱਜ ਦਿਨ ਵੀ ਬੁੱਧਵਾਰ ਦਾ ਤੇ ਮੈਨੂੰ ਦੋ ਬੰਦੇ ਡਾਂਗ ਵਰਗੇ ਮਿਲ ਗਏ ਆ ਤੇ ਮੈਂ ਫਿਰ ਆਪਣਾ ਜਿਹੜਾ ਕੈਮਰਾ ਸੀਗਾ ਉਹ ਕਰ ਲਿਆ ਔਨ। ਤੇ ਆਹ ਬਾਈ ਨੂੰ ਤੁਸੀਂ ਜਾਣਦੇ ਹੀ ਆ ਸਾਰੇ। ਕਹਿੰਦਾ ਵੀ ਵਿਰਕਾਂ ਦੇ ਸ਼ੋਰ ਨੂੰ ਤੂੰ ਇਸੇ ਕੰਮ ਰਹਿਣ ਦੇ, ਦੇਖ ਬਿੱਲੋ ਸਾਡਾ ਕੰਮ ਕਾਰ ਪੱਟਣਾ। ਤੇ ਇਹਨਾਂ ਨੂੰ ਪਛਾਣੋ ਤੁਸੀਂ, ਇਹ ਥੋੜ੍ਹੇ ਜਿਹੇ ਅੱਜ ਕੱਲ੍ਹ ਵਿਵਾਦਾਂ 'ਚ ਚੱਲ ਰਹੇ ਨੇ।
ਕਿਆ ਬਾਤ ਹੈ ਜੀ।
ਬਾਈ ਗੁਰਮਨ ਮਾਨ ਤੇ ਬਾਈ ਅਰਜਨ ਵਿਰਕ। ਸੋ ਦੋਨਾਂ ਨੂੰ ਬਾਈ ਮੇਰਾ ਬਹੁਤ ਬਹੁਤ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜਿਹੜਾ ਹੈਗਾ ਆਪਾਂ ਜਿਹੜੀ ਸ਼ੁਰੂਆਤ ਹੈ ਪਹਿਲਾਂ ਇੱਕ ਗਾਣੇ ਤੋਂ ਕਰਾਂਗੇ ਤੇ ਆਉਣ ਦਿਓ ਕੋਈ ਨਾ ਕੋਈ।
ਜ਼ਰੂਰ ਜੀ, ਜ਼ਰੂਰ।
ਹਾਂਜੀ।
ਹੋ ਦੋ ਦੋ ਦਿਮਾਗਾਂ ਵਾਲੇ, ਦੋ ਦੋ ਮੂੰਹਾਂ ਵਾਲੇ, ਉਹਨਾਂ ਲਈ ਦਨਾਲ ਪਾਵੇ ਨਾਲ ਰੱਖਦਾ। ਰਗਾਂ ਨੂੰ ਬਿਠਾ ਕੇ ਬਿੱਲੋ ਕੁੜਤਾ ਖੜ੍ਹਾ ਕੇ, ਤੀਜੀ ਅੱਖ ਜੱਟ ਖੜੀ ਮਾਵੇ ਨਾਲ ਰੱਖਦਾ। ਜਿਹਦੀ ਨੀਤ ਉੱਤੇ ਲੱਗੀ ਟੋਕ ਹੁੰਦੀਆਂ ਨੀ, ਉਹਨੂੰ ਚੰਗੀ ਮਾੜੀ ਚੀਜ਼ ਕੋਲੋਂ ਟੋਕਿਆ ਹੀ ਨਹੀਂ।
ਨਾਈਸ।
ਆ ਸਾਡੇ ਬਾਰੇ ਸਾਲਾ ਕੋਈ ਕੀ ਸੋਚਦਾ ਐ, ਮਿੱਤਰਾਂ ਨੇ ਕਦੇ ਐਨਾ ਸੋਚਿਆ ਹੀ ਨਹੀਂ।
ਅੱਛਾ ਬਾਈ, ਜਿਹੜਾ ਗੀਤਕਾਰੀ ਦਾ ਸਫ਼ਰ ਸੀਗਾ, ਉਹ ਕਿਵੇਂ ਸ਼ੁਰੂ ਹੁੰਦਾ?
ਜੀ ਬਾਈ।
ਬਈ ਗੀਤਕਾਰੀ ਸਕੂਲ ਟਾਈਮ ਤੋਂ ਲਿਖਦਾ ਬਾਈ ਮੈਂ, ਕੁਛ ਨਾ ਕੁਛ ਮਾੜੀਆਂ ਚੀਜ਼, ਮੋਟੀਆਂ ਚੀਜ਼ਾਂ ਵੀ। ਪਹਿਲਾਂ ਐਂ ਹੁੰਦਾ ਸੀ ਵੀ ਕੱਚੀ ਹੁੰਦੀ ਸੀ ਉਹ ਲਿਖਤ।
ਹਾਂਜੀ।
ਅੱਜ ਕੱਲ੍ਹ ਜੇ ਉਹਨੂੰ ਅੱਜ ਪੁਰਾਣੀਆਂ ਕਾਪੀਆਂ ਨੂੰ ਪੜ੍ਹੀਏ ਤੇ ਥੋੜ੍ਹਾ ਹਾਸਾ ਜਿਹਾ ਵੀ ਆਉਂਦਾ ਵੀ ਯਾਰ ਕੀ ਲਿਖਦੇ ਹੁੰਦੇ ਹਾਂ।
ਨਹੀਂ, ਨਹੀਂ, ਕਾਫੀ ਬਖਸ਼ ਆ ਜੀ ਪਰਮਾਤਮਾ ਦੀ ਪਹਿਲੇ ਦਿਨ ਤੋਂ ਹੀ।
ਤੇ ਫਿਰ ਉਸ ਤੋਂ ਬਾਅਦ ਮੇਰਾ ਦਾਦਾ ਜੀ ਸਾਡੇ, ਉਹਨਾਂ ਦੇ ਬੜਾ ਕਲੋਜ਼ ਸਾਂ ਭਾਈ ਮੈਂ।
ਠੀਕ ਹੈ ਜੀ।
ਤੇ ਉਹ ਉਰਦੂ ਪੜ੍ਹਦੇ ਸਨ, ਉਹ ਹੀ ਲਿਖਦੇ ਸਨ। ਤੇ ਥੋੜ੍ਹਾ ਜਿਹਾ ਜਿਵੇਂ ਕਹਿੰਦੇ ਨੇ ਵੀ ਵੋਕੈਬਲਰੀ ਲਾਇਬ੍ਰੇਰੀ ਸਟਰੋਂਗ ਹੁੰਦੀ ਬੰਦੇ ਦੀ ਜਦੋਂ ਨਵੀਆਂ ਚੀਜ਼ਾਂ, ਹੈ ਨਾ।
ਹਾਂਜੀ।
ਉਹ ਉੱਥੋਂ ਬੜੀ ਹੈਲਪ ਮਿਲੀ ਭਾਈ।
ਠੀਕ ਆ।
ਇੱਕ ਇੰਟਰਸਟ ਆਪਣਾ ਵੀ ਸੀ। ਤੇ ਸਕੂਲ ਟਾਈਮ ਤੋਂ ਉਦੋਂ ਕੱਚੀਆਂ ਗੱਲਾਂ ਲਿਖਦੇ ਨਾ, ਫਿਰ ਪ੍ਰੋਫੈਸ਼ਨਲੀ ਲਿਖਣਾ ਤੇ ਮੈਂ ਆ ਕੇ ਬਹੁਤ, ਤੁਸੀਂ ਸੋਚੋ ਕਿ 2013-14 ਦੇ ਵਿੱਚ ਜਦੋਂ ਆਪਣਾ ਪਹਿਲਾ ਗਾਣਾ ਆਇਆ ਸੀ ਥਾਰ ਵਾਲਾ ਯਾਰ, ਦਿਲਪ੍ਰੀਤ ਢਿੱਲੋਂ ਭਾਈ ਨਾਲ, ਉਦੋਂ ਪ੍ਰੋਫੈਸ਼ਨਲ ਲਿਖਣਾ ਸਟਾਰਟ ਕੀਤਾ ਹੈ। ਉਦੋਂ ਵੀ ਅਜੇ ਸ਼ੋਰ ਨਹੀਂ ਸੀ ਕਿ ਮੈਂ ਪ੍ਰੋਫੈਸ਼ਨਲ ਲਿਖੂੰਗਾ, ਕਿਉਂਕਿ ਥਾਰ ਵਾਲਾ ਯਾਰ ਉਹ ਮੇਰਾ ਮਤਲਬ ਮੇਰੇ ਤਰੀਕੇ ਦੇ ਗਾਣੇ ਨਹੀਂ ਸੀ ਉਹ, ਹੈ ਨਾ।
ਹਾਂਜੀ।
ਪ੍ਰੋਪਰ ਕਮਰਸ਼ੀਅਲ ਤੇ ਜਿੱਦਾਂ ਮਟੀਰੀਅਲਿਸਟਿਕ ਗਾਣੇ, ਹੈ ਨਾ, ਆਪਣਾ ਸੀ ਥੋੜ੍ਹਾ ਫਿਕਸ਼ਨ ਵਾਲਾ ਸਿਸਟਮ। ਤੇ ਇੰਟਰਸਟ ਤਾਂ ਭਾਈ ਬਸ ਸਟਾਰਟਿੰਗ ਤੋਂ ਸੀ। ਉਸ ਤੋਂ ਬਾਅਦ ਇਹ ਹੈ ਵੀ ਚਲੋ ਜਿੱਦਾਂ ਜਿੱਦਾਂ ਮਹਾਰਾਜ ਦੀ ਕਿਰਪਾ ਹੁੰਦੀ ਗਈ, ਉੱਦਾਂ ਉੱਦਾਂ ਫਿਰ ਹੋਰ ਸਵਾਦ ਆਉਣ ਲੱਗ ਗਿਆ। ਉਹ ਚੀਜ਼ਾਂ ਹੋਰ ਥੋੜ੍ਹੀਆਂ ਮੈਨੂੰ ਵੀ ਡੀਪ ਡਾਊਨ ਡੂੰਘੇ ਉਤਰਨ ਦਾ ਥੋੜ੍ਹਾ ਜਿਹਾ ਉਹ ਸੀ। ਬਾਈ ਹੁਣੀ ਅੱਜ ਕੱਲ੍ਹ ਮੁੰਡੇ ਬਹੁਤ ਸੋਹਣਾ ਲਿਖਦੇ ਆ, ਨਵੇਂ ਮੁੰਡੇ ਵੀ ਕਾਫੀ ਸਾਰੇ ਬਹੁਤ ਸੋਹਣਾ ਲਿਖਦੇ ਆ। ਤੇ ਇੰਸਪਾਇਰ ਹੋਈਦਾ ਬਾਈ ਵੇਖ ਕੇ ਉਹਨਾਂ ਨੂੰ, ਸਾਰਿਆਂ ਨੂੰ ਸੁਣੀਦਾ।
ਪਿੰਡ ਫਿਰ ਬਾਈ ਕਿਹੜਾ ਵਾ? ਗੋਤ ਵਿਰਕ ਆ ਕਿ ਪਿੰਡ ਆ ਵਿਰਕਾਂ?
ਭਾਜੀ ਗੋਤ ਵਿਰਕ ਆਪਣਾ।
ਹਾਂਜੀ।
ਤੇ ਪਿੰਡ ਆਪਣਾ ਯੂਪੀ ਪੈਂਦਾ ਜੀ, ਯੂਪੀ ਉੱਤਰਾਂਚਲ ਬਾਰਡਰ ਤੇ।
ਅੱਛਾ ਜੀ।
ਰਾਮਪੁਰ ਜ਼ਿਲ੍ਹਾ ਹੈ ਭਾਜੀ, ਯੂਪੀ 22।
ਠੀਕ ਹੈ।
ਤੇ ਉੱਥੋਂ ਫਿਰ ਅਸੀਂ ਤੇ ਸਾਰੇ ਜਿੱਦਾਂ ਪਹਿਲਾਂ ਡੈਡੀ ਹੁਣੀ ਪਾਕਿਸਤਾਨ ਤੋਂ ਆਏ ਸੀ।
ਹਾਂਜੀ।
ਫਿਰ ਉੱਧਰ ਜਾ ਕੇ ਰਹਿਣ ਲੱਗ ਪਏ ਹਨ ਸਾਰੇ ਜਣੇ। ਤੇ ਮੇਰਾ ਬਰਥ ਵੀ ਉੱਥੋਂ ਦਾ, ਮੇਰੇ ਪਾਪਾ ਦਾ ਵੀ ਉੱਥੋਂ ਦਾ ਹੀ।
ਠੀਕ ਹੈ।
ਤੇ ਬਸ ਯੂਪੀ ਤੋਂ ਬਿਲੋਂਗ ਕਰਦੇ ਹਾਂ ਜੀ।
ਇਹ ਫਿਰ ਮੋਹਾਲੀ ਕਦੋਂ ਆ ਗਏ ਸੀ?
ਮੋਹਾਲੀ ਭਾਜੀ 2013 ਚ ਆਇਆ ਮੈਂ।
ਅੱਛਾ ਜੀ।
ਸਟਾਰਟਿੰਗ ਦੇ ਵਿੱਚ ਆਇਆ ਹਾਂ, ਜਦੋਂ ਬਾਹਰ ਸਾਂ ਪਹਿਲਾਂ।
ਹਾਂਜੀ।
ਤੇ ਨਿਊਜ਼ੀਲੈਂਡ ਸਾਂ।
ਠੀਕ ਆ।
ਫਿਰ ਉਦੋਂ <clears throat> mind 'ਚ ਇਹ ਚੱਲਦਾ ਸੀ ਵੀ ਕਰਦੇ ਤੇ ਦਿਹਾੜੀਆਂ ਹੁੰਦੇ ਹਾਂ, ਤੇ ਮਾਈਂਡ 'ਚ ਇਹ ਚੱਲਦਾ ਹੁੰਦਾ ਸੀ ਵੀ ਯਾਰ ਕਰਨਾ ਜ਼ਿੰਦਗੀ 'ਚ ਕੀ ਏ ਤੇ ਕਰੀ ਕੀ ਫਿਰਦੇ ਆ, ਵੀ ਕਰੀ ਕੀ ਜਾਂਦੇ ਆ, ਹੈ ਨਾ। ਤੇ ਉਹ ਬੜਾ ਇੱਕ ਹਿਸਾਬ ਦਾ ਤੁਸੀਂ ਸਮਝ ਲਓ ਵੀ ਕਦੀ ਕਦੀ ਤੇ ਡਿਬੇਟ ਚੱਲਦੀ ਹੁੰਦੀ ਸੀ ਕਦੀ ਖੁਦ ਨਾਲ, ਤੇ ਕਦੀ ਕਦੀ ਫਿਰ ਉਹ ਮਤਲਬ ਗੰਦੀਆਂ ਫਾਈਟਾਂ ਵੀ ਹੋ ਜਾਂਦੀਆਂ ਹਨ ਆਪਣੇ ਆਪ ਨਾਲ ਵੀ ਮੈਂ ਕੀ ਕਰੀ ਜਾਂਦਾ, ਹੈ ਨਾ। ਤੇ ਉਸ ਤੋਂ ਬਾਅਦ ਫਿਰ ਉੱਧਰੋਂ ਮਹਾਰਾਜ ਵੱਲੋਂ ਪਤਾ ਨਹੀਂ ਕੋਈ ਉੱਥੇ ਨਾ ਅਸੀਂ ਖੇਤਾਂ 'ਚ ਕੰਮ ਕਰਦੇ ਹੁੰਦੇ ਹਾਂ ਬਾਈ, ਤੇ ਕੋਈ ਪ੍ਰੋਬਲਮ ਆ ਗਈ ਸੀ ਕੀਵੀ ਫਰੂਟ ਦੇ ਖੇਤਾਂ 'ਚ, ਤੇ ਸਾਡੇ ਵੀਜ਼ੇ ਵਗੈਰਾ ਨਹੀਂ ਐਕਸਟੈਂਡ ਹੋਏ। ਤੇ ਫਿਰ ਮਹਾਰਾਜ ਨੇ ਧੱਕਾ ਮਾਰ ਕੇ ਵੀ ਤੂੰ ਚੱਲ ਉੱਧਰ ਨੂੰ ਬਈ, ਤੇਰੀ ਆਹ ਵਾਲੀ ਲਾਈਨ ਨਹੀਂ ਉੱਧਰਲੀ ਹੈ।
ਬਿਲਕੁਲ, ਬਿਲਕੁਲ।
ਤੇ ਉਹ ਵੀ ਮੈਂ ਮਤਲਬ ਉਹ ਵੀ ਉਹਨੂੰ ਪੋਜ਼ਿਟਿਵ ਹੀ ਸੋਚਦਾ ਵੀ ਜੇ ਉੱਧਰੋਂ ਬਾਹਰੋਂ ਵੀ ਆ ਗਏ ਤੇ ਪੋਜ਼ਿਟਿਵ ਹੀ ਹੋਇਆ। ਉਸ ਤੋਂ ਬਾਅਦ ਆ ਕੇ
ਨਹੀਂ, ਫਿਰ ਉਹ ਜਦੋਂ ਨਿਊਜ਼ੀਲੈਂਡ ਦੇ ਵਿੱਚ ਸੀਗੇ, ਉੱਥੇ ਫਿਰ ਤੁਹਾਡੇ ਨਾਲ ਜਿਹੜੇ ਸੱਜਣ ਬੇਲੀ ਕੰਮ ਕਰਦੇ ਸੀ, ਜੋ ਨਿਰਾਸ਼ ਹੋ ਜਾਂਦੇ, ਫਿਰ ਉਹਨਾਂ ਨੂੰ ਗਾਣੇ ਗੂਣੇ ਸੁਣਾ ਦਿੰਦੇ ਸੀਗੇ?
ਭਾਜੀ, ਉਹ ਤਾਂ ਸਾਰੀ ਦਿਹਾੜੀ ਮਾਹੌਲ ਚੱਲਦਾ ਹੁੰਦਾ। ਗਾਣਿਆਂ ਦਾ ਸਾਰੀ ਦਿਹਾੜੀ ਮਾਹੌਲ ਚੱਲਦਾ ਹੁੰਦਾ ਸੀ।
ਜੀ ਲਵਾਈ ਰੱਖਦੇ ਸੀ ਫਿਰ ਉਹਨਾਂ ਦਾ?
ਕੁਛ ਨਾ ਕੁਛ, ਹਾਂ, ਗੱਲਾਂ ਬਾਤਾਂ ਕਰੀ ਜਾਣੀਆਂ ਅਸੀਂ।
ਹਾਂਜੀ।
ਤੇ ਗਾਣਿਆਂ ਦਾ ਤੇ ਚਲੋ ਐਂ ਸੀ ਵੀ ਗਾਣੇ ਤੇ ਇੱਕਦਮ ਨਹੀਂ ਸਾ ਗਾਉਣ ਲੱਗ ਪਏ, ਗੱਲਾਂ ਬਾਤਾਂ ਆਪਾਂ ਕਰਦੇ ਹੁੰਦੇ ਸੀ, ਸਾਰੇ ਪੰਜਾਬ ਦੇ ਮੁੰਡੇ ਮਿਲਦੇ ਹੁੰਦੇ ਹਨ ਉੱਧਰ ਦੇ ਮੈਨੂੰ, ਤੇ ਮੇਰੇ ਲਈ ਇਹ ਨਵੀਂ ਚੀਜ਼ ਸੀ। ਮੈਂ ਪੰਜਾਬ ਦੇ ਮੁੰਡੇ ਮਿੱਤਰਾਂ ਦੇ ਨਾਲ ਇੰਨਾ ਰਿਹਾ ਨਹੀਂ ਹਾਂ ਭਾਜੀ।
ਹਾਂਜੀ।
ਜਿੱਦਾਂ ਅਸੀਂ 12th ਕੀਤੀ ਹੈ ਨਾ, ਯੂਪੀ ਤੋਂ, ਉੱਥੋਂ ਹੀ ਸੈਕੰਡਰੀ, ਸੀਨੀਅਰ ਸੈਕੰਡਰੀ ਐਜੂਕੇਸ਼ਨ ਤੋਂ ਬਾਅਦ ਸਿੱਧੇ ਬਾਹਰ ਚਲੇ ਗਏ ਭਾਜੀ।
ਜੀ। ਠੀਕ ਹੈ।
ਤੇ ਪੰਜਾਬ ਮੈਂ ਥੋੜ੍ਹਾ ਆਇਆ ਹਾਂ, ਸਾਡੀ ਰਿਸ਼ਤੇਦਾਰੀਆਂ ਇੱਥੇ ਪੈਂਦੀਆਂ ਨੇ, ਪਰ ਇੰਨਾ ਵੱਧ ਨਹੀਂ ਹਾਂ ਆਇਆ। ਤੇ ਇੱਥੋਂ ਦਾ ਮਤਲਬ ਲੋਕਾਂ ਨਾਲ ਇੰਨਾ ਵਿਚਰਿਆ ਨਹੀਂ ਹਾਂ, ਮਿਲਿਆ ਨਹੀਂ ਹਾਂ, ਹੈ ਨਾ। ਫਿਰ ਉੱਥੇ ਸਾਰੇ ਪੰਜਾਬ ਦੇ ਯਾਰ ਮਿੱਤਰ ਰਹੇ ਨੇ।
ਬਿਲਕੁਲ।
ਫਿਰ ਉਹ ਤੇ ਯਾਰ ਬੜੀ ਸਪੋਰਟ ਕਰਦੇ ਹੁੰਦੇ ਹਨ ਸਗੋਂ।
ਅੱਜ ਫਿਰ ਇਹ ਜਿਹੜੀ ਜੋੜੀ ਆ, ਅੱਜ ਇਕੱਠੀ ਕਿਵੇਂ ਹੋਈ ਆ, ਮੈਨੂੰ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸ ਹੀ ਦਿਓ।
ਇਹ ਵੀ ਪ੍ਰਮਾਤਮਾ ਨੇ ਚਾਨਣਾ ਪਾਇਆ ਜੀ ਅੱਜ।
ਜੋੜੀ ਵੀਰੇ, ਬਾਈ ਨੂੰ ਜਾਣਦਾ ਵਧੀਆ ਟਾਈਮ ਤੋਂ।
ਹਾਂਜੀ।
ਤੇ ਭਰਾਵਾਂ ਵਾਂਗੂ ਹੀ ਨੇ ਆਪਣੇ ਵੀਰ ਸਾਰੇ, ਸਾਰੇ ਵੀਰ। ਹਰਦੀਪ ਭਾਜੀ ਹੋਣੀ ਵਧੀਆ ਆਪਣੇ ਭਰਾ ਨੇ।
ਹਾਂਜੀ, ਹਾਂਜੀ।
ਤੇ ਹੁਣ ਡਿਊਟੀ ਲੱਗੀ ਹੈ ਭਾਜੀ ਵੱਲੋਂ ਵੀ ਕੁਛ ਨਾ ਕੁਛ ਗਾਣੇ ਬਣਾਈ ਤੇ ਮੈਂ ਤਾਂ ਕਰਕੇ ਸਿਟਿੰਗ।
ਬਿਲਕੁਲ ਜੀ, ਬਿਲਕੁਲ।
ਕੋਈ ਬਾਈ ਗਾਣਾ ਸੁਣਾ ਦਿਓ ਜਿਹੜਾ ਬਾਈ ਹੁਣਾਂ ਦਾ ਜਿਹੜਾ ਤੁਸੀਂ ਗਾਇਆ, ਕੋਈ ਜਿਹੜਾ ਰਿਲੀਜ਼ ਹੋਇਆ।
ਬਾਈ ਹਜੇ ਤਾਂ ਹੋਣਾ ਜੀ।
ਅਜੇ ਤਾਂ ਪਹਿਲੀ ਮੀਟਿੰਗ ਹੈ ਭਾਜੀ ਸਾਡੀ ਇਹ।
ਅੱਛਾ।
ਪਹਿਲੀ ਮੀਟਿੰਗ ਆ।
ਹਾਂ,
ਹਜੇ ਜਾਣੀ ਕਿ ਉਹ ਤਿਆਰ ਕਰ ਰਹੇ ਹੋ, ਬੰਬ ਹਜੇ ਚੱਲਣੇ ਆ।
ਹਾਂਜੀ, ਹਾਂਜੀ, ਹਾਂਜੀ।
ਪ੍ਰੋਫੈਸ਼ਨਲੀ ਹਲੇ ਪਹਿਲੀ ਵਾਰੀ ਬੈਠੇ ਹਾਂ ਆਪਾਂ।
ਹਾਂਜੀ।
ਤੇ ਹੁਣ ਭਾਜੀ ਨੇ ਮਤਲਬ ਆਖਿਆ ਵੀ ਗਾਣੇ ਆਪਾਂ ਕਰਨੇ ਨੇ, ਤਾਂ ਕਰਕੇ।
Okay, okay.
ਹਾਂ।
ਅੱਛਾ, ਫਿਰ
ਮਤਲਬ ਕਿ ਜੋ ਵੀ ਆ ਰਿਹਾ ਬੰਬ ਹੀ ਹੈ ਵੀਰੇ।
ਆਹੋ, ਤਬਾਹੀ ਮਚਾਓਗੇ ਮਾਰਕੀਟ 'ਚ।
ਤਬਾਹੀ ਹੈ ਦੁਬਾਰਾ ਫੇਰ।
ਬੰਬ ਇਨ ਦਾ ਸੈਂਸ ਕਿ ਮਤਲਬ ਮੈਨੂੰ ਐਂ ਲੱਗਦਾ।
ਅੱਛਾ, ਬੰਬ ਤਾਂ ਵੈਸੇ ਤੁਹਾਡਾ ਵੈਸੇ ਹੀ ਪਹਿਲਾਂ ਹੀ ਤੁਹਾਡਾ ਚੱਲਿਆ ਹੋਇਆ, ਚੱਲ, ਹਨਾ ਵੀ ਤੁਹਾਡੇ ਜਿਹੜਾ ਹੈਗਾ, ਤੁਸੀਂ ਗਾਣਾ ਇੱਕ ਗਾਇਆ ਸੀਗਾ ਪਿੱਛੇ, ਉਹਦਾ ਵਿਵਾਦ ਛਿੜਿਆ ਹੋਇਆ।
ਹਾਂਜੀ, ਹਾਂਜੀ, ਹਾਂਜੀ।
ਸ਼ਨੀ ਵਾਲਾ।
ਹਾਂਜੀ, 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 ਹਾਂਜੀ।
ਉਹ ਗਾਣਾ ਫਿਰ ਮੰਨ ਲਓ ਤੁਸੀਂ ਸੋਚ ਸਮਝ ਕੇ ਗਾਤਾ ਕਿ ਉਹ ਜਿਹੜੇ ਲਫ਼ਜ਼ ਸੀ ਗਾਣੇ ਦੇ, ਉਹਦੇ ਤੇ ਧਿਆਨ ਨਹੀਂ ਦਿੱਤਾ ਜਾਂ ਕੀ ਵੀ ਇਹ ਸੋਚਿਆ ਵੀ?
ਮੈਂ ਤੁਹਾਨੂੰ ਗੱਲ ਦੱਸਦਾ, ਆਪਾਂ ਚੀਜ਼ ਨੂੰ ਲੈਣਾ ਕਿਵੇਂ
ਨਹੀਂ, ਨਹੀਂ, ਪਹਿਲਾਂ ਮੰਨ ਲਓ ਧਿਆਨ ਨਹੀਂ ਦਿੱਤਾ ਜਾਂ ਮੰਨ ਲਓ ਫਿਰ ਇਹ ਸੋਚ ਲਿਆ ਵੀ ਚਲੋ ਇੱਕ ਵਾਰੀ ਗਾ ਦਿਓ ਤੇ ਬਾਅਦ 'ਚ ਜਦੋਂ ਕੋਈ ਨਾ ਕੋਈ ਵਿਵਾਦ ਖੜ੍ਹਾ ਹੋ ਜਾਊਗਾ, ਕੋਈ ਨਹੀਂ ਮਾਫੀ ਮੰਗ ਲਾਂਗੇ, ਮਾਫੀ ਮੰਗਣੀ ਬੜੀ ਸੌਖੀ ਆ।
ਨਹੀਂ ਬਾਈ, ਮਾਫੀ ਮੂਫੀ ਵਾਲਾ ਤਾਂ ਕੋਈ ਚੱਕਰ ਨਹੀਂ ਸੀਗਾ। ਆਪਾਂ ਗਾਣਾ ਕਰਿਆ ਸੀ ਆਪਣੇ ਗਾਣੇ, ਉਹ ਇੱਕ ਯਾਰ ਕਿ ਗਾਣਾ ਗਾਣੇ ਦੇ ਵੇਅ ਨਾਲ ਲਓ ਨਾ ਤੁਸੀਂ। ਗਾਣੇ ਨੂੰ ਨਾ ਤਾਂ ਉਹਦੇ ਵਿੱਚ ਮੈਂ ਇਹੀ ਚੀਜ਼ ਕਰਕੇ ਉਂਗਲੀ ਲਾ ਕੇ ਦੱਸਿਆ ਜੀ ਮੈਂ ਤੁਹਾਨੂੰ ਕਿਹਾ, ਜਾਂ ਮੈਂ ਕੋਈ ਚੀਜ਼ ਵਿੱਚ ਦਿਖਾਤੀ ਹੋਵੇ ਨਾ ਕਿਸੇ ਧਰਮ ਦੇ ਰਿਲੇਟਡ ਨਾ, ਉਹਦੇ ਵਿੱਚ ਜਦ ਕੋਈ ਇਹੋ ਜਿਹੀ ਚੀਜ਼ ਹੀ ਨਹੀਂ ਸੀਗੀ। ਪਤਾ ਨਹੀਂ ਯਾਰ ਲੋਕੀ, ਮੈਂ ਤਾਂ ਕਹਿੰਦਾ ਖਨੀ ਪਰਮਾਤਮਾ ਨੇ ਵਿਹਲੇ ਹੀ ਇੰਨੇ ਕਰੇ ਹੋਏ ਨੇ ਵੀ ਇਸੇ ਚੀਜ਼ ਬਾਰੇ ਸੋਚੀ ਜਾਂਦੇ ਨੇ ਵੀ ਕੋਈ ਬੰਦਾ ਕੋਈ ਪੁੱਠੀ ਜਿਹੀ ਗੱਲ ਕਰੇ ਤੇ ਅਸੀਂ ਫੜੀਏ। ਠੀਕ ਹੈ, ਸਮਾਂ ਤੇ ਯਾਰ ਦੁਨੀਆ ਤੇ ਹੋਰ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਨੇ ਦੇਖਣ ਨੂੰ, ਕਰਨ ਨੂੰ, ਉਹ ਕਰੋ। ਜ਼ਰੂਰੀ ਥੋੜ੍ਹੀ ਹੈ ਗਾਣੇ ਨੂੰ ਗਾਣੇ ਦੇ ਤੌਰ ਤੇ ਲਈਦਾ ਹੁੰਦਾ।
ਹਾਂ।
ਤੇ ਹਮੇਸ਼ਾ ਗਲਤ ਗੱਲ ਨੂੰ ਤਾਂ ਆਪਾਂ ਕਹਿੰਦੇ ਵੀ ਗਲਤ ਆ, ਇਹ 'ਚ ਕੋਈ ਗਲਤ ਕੋਈ ਗੱਲ ਵੀ ਨਹੀਂ ਸੀਗੀ, ਜਿੱਡੀ ਬਣਾ ਲਈ।
ਠੀਕ ਹੈ। ਅੱਛਾ ਬਾਈ, ਮੈਂ ਤੁਹਾਡੇ ਬਾਰੇ ਇੱਕ ਗੱਲ ਸੁਣੀ ਸੀਗੀ ਵੀ ਤੁਸੀਂ ਗਾਣੇ ਦੇ ਵਿੱਚ ਜਾਂ ਮੰਨ ਲਓ ਵੈਸੇ ਵੀ ਤੁਹਾਨੂੰ ਕਾਪੀ ਦੇ ਉੱਤੇ ਵੀ ਗਾਲ ਲਿਖਣਾ ਪਸੰਦ ਨਹੀਂ, ਮੂੰਹ ਤਾਂ ਤੁਸੀਂ ਘੱਟ ਹੀ ਕੱਢਦੇ ਹੋ।
ਹਾਂਜੀ।
ਇਹਦੇ ਬਾਰੇ ਮੈਨੂੰ ਥੋੜ੍ਹਾ ਜਿਹਾ ਦੱਸਿਓ।
ਵੀਰੇ, ਆਪਣੇ ਕਲਚਰ 'ਚ ਤਾਂ ਆਪਾਂ ਬੋਲਦੇ ਹਾਂ, ਆਪਣੀ ਸਲੈਂਗ ਦੇ ਵਿੱਚ, ਆਪਣੇ ਐਕਸੈਂਟ ਦੇ ਵਿੱਚ, ਹਨਾ, ਉਵੇਂ ਹੀ ਗਾਲਾਂ ਗੁਲਾਂ ਆਪਾਂ ਕੱਢਦੇ ਰਹਿੰਦੇ ਹਾਂ, ਹਨਾ।
ਕੀ ਗੱਲ ਸੀ, ਕੀ ਚੱਕਰ ਆ?
ਤੇ ਮੈਂ ਇਹ ਸੋਚਦਾ ਵੀ ਯਾਰ ਮਿਊਜ਼ਿਕ, ਜਿਹੜੀ ਮਿਊਜ਼ਿਕ ਆ, ਮਿਊਜ਼ਿਕ ਇੱਕ ਚੀਜ਼ ਆ ਜਿਹੜੀ ਇਹ ਬਹੁਤ ਪਿਓਰ ਆ, ਹਾਂਜੀ, ਹੈ ਨਾ, ਸ਼ੁੱਧ ਆ। ਇਹਦੇ 'ਚ ਆਪਾਂ ਕੀਰਤਨ ਬਾਣੀ ਵੀ ਕਰਦੇ ਹਾਂ, ਗੁਰਬਾਣੀ ਵੀ ਕਰਦੇ ਹਾਂ, ਹੈ ਨਾ। ਤੇ ਮੈਂ ਤਾਂ ਸਮਝਦਾ ਵੀ ਉਹ ਚੀਜ਼ ਇਨਵੋਲਵ ਨਹੀਂ ਕਰਨੀ ਚਾਹੀਦੀ ਬਈ।
ਹੂੰ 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 ਗਾਣੇ ਕਿੰਨੇ ਕੁ ਆ ਚੁੱਕੇ ਅੱਜ ਤੱਕ, ਹੁਣ ਤੱਕ ਜਿਹੜੇ?
ਬਸ। ਗਾਣੇ ਵੀਰੇ 50 ਪਲੱਸ ਨੇ ਹਾਲੇ ਤੱਕ ਆਏ।
ਅੱਛਾ ਜੀ।
ਤਰੀਫਾ ਗਾਣਾ ਆਇਆ ਸੀ ਜਾਰਡਨ ਵੀਰੇ ਹੋਣਾਂ ਨਾਲ। ਹਾਂਜੀ। ਉਹ 50th ਸੀਗਾ ਆਪਣਾ Song।
ਠੀਕ ਆ।
ਹਾਂਜੀ।
ਕਿਹੜੇ ਕਿਹੜੇ ਮੰਨ ਲਓ ਸਿੰਗਰ ਜਿਹੜੇ ਜਿਨ੍ਹਾਂ ਨੇ ਗਾ ਦਿੱਤੇ ਹੁਣ ਤੱਕ?
ਵੀਰੇ ਆਪਾਂ ਦਿਲਪ੍ਰੀਤ ਵੀਰੇ ਨਾਲ ਕੀਤਾ ਸੀ ਸਭ ਤੋਂ ਪਹਿਲਾਂ ਗਾਣਾ।
ਹਾਂਜੀ।
ਤੇ ਫਿਰ ਰਣਜੀਤ ਬਾਵਾ ਵੀਰ ਨਾਲ ਕੀਤਾ ਸੀ। ਫਿਰ ਅਰਸ਼ ਬੈਨੀਪਾਲ ਵੀਰੇ ਨਾਲ ਆਇਆ ਸੀ ਇੱਕ ਬੈਕ ਇਨ ਗੇਮ। ਤੇ ਜਾਰਡਨ ਸੰਧੂ ਵੀਰੇ ਨਾਲ ਆਇਆ ਸੀ, ਉਹਨਾਂ ਨਾਲ ਤੇ ਪੰਜ ਛੇ ਹੋ ਗਏ। ਤੇ ਐਮੀ ਵੀਰੇ ਨਾਲ ਆਇਆ ਸੀ ਇੱਕ ਗਾਣਾ, ਫਿਲਮ ਸੀ ਸੌਂਕਣ ਸੌਂਕਣੇ, ਉਹ 'ਚ ਸੀ ਗਾਣਾ ਟੌਰ ਸਰਦਾਰ ਸਾਹਿਬ ਦੀ।
ਠੀਕ ਹੈ।
ਤੇ ਪਿੱਛੇ ਜਿਹੇ ਸੱਜਣ ਵੀਰੇ ਨਾਲ ਵੀ ਆਇਆ ਸੀ ਗਾਣਾ ਜੱਟ ਦੀ ਲੜਾਈ ਤਕਦੀਰ ਨਾਲ।
ਵੀਰ ਨਾਲ, ਹਾਂਜੀ।
ਤੇ ਜੱਸੀ ਐਕਸ ਵੀਰੇ ਨਾਲ ਆਇਆ ਸੀ ਤੈਨੂੰ ਜੱਟ ਦੇ ਪਿਆਰ ਨੇ ਨਹੀਂ ਮੋੜਿਆ ਤੂੰ ਮੁੜੀ ਚੜਾਈ ਦੇ।
ਚੜਾਈ ਦੇ ਕੇ, ਕਿਆ
ਤੇ ਬਸ ਸਾਰੇ ਵੀਰ ਭਰਾਵਾਂ ਨਾਲ, ਮੈਂ ਜਸ ਬਾਜਵਾ ਭਾਈ ਉਹਨਾਂ ਨਾਲ।
ਅੱਛਾ, ਇੱਕ ਤੁਹਾਡਾ ਗਾਣਾ ਆਇਆ ਸੀਗਾ ਜੱਟੀਏ ਤੂੰ ਆਪਣੇ ਭਾਗ ਦੇਖ ਲੈ।
ਹਾਂਜੀ।
ਤੁਸੀਂ ਲਿਖਿਆ ਕਿਸੇ ਹੋਰ ਲਈ ਸੀਗਾ।
ਹਾਂਜੀ।
ਤੇ ਗਾਇਆ ਕਿਸੇ ਹੋਰ ਨੇ ਆ। ਉਹਦੀ ਵੀ ਥੋੜ੍ਹੀ ਜਿਹੀ ਕਹਾਣੀ ਮਾੜੀ ਜਿਹੀ ਦੱਸ ਦਿੱਤੀ ਜਾਵੇ ਦਰਸ਼ਕਾਂ ਨੂੰ।
ਬਾਈ ਐਕਚੁਅਲ 'ਚ ਉਹ ਗਾਣਾ ਲਿਖਿਆ ਸੀ ਮੈਂ ਗੁਰਨਾਮ ਵੀਰੇ ਵਾਸਤੇ।
ਹਾਂਜੀ।
ਤੇ ਮੈਨੂੰ ਐਂ ਲੱਗਦਾ ਸੀ ਵੀ ਜਿੱਦਾਂ ਉਹ ਗੁਰਨਾਮ ਵੀਰੇ, ਜਿੱਦਾਂ ਉਹ ਕੰਟੈਂਟ ਕਰਦੇ ਨੇ, ਜਿੱਦਾਂ ਦਾ ਉਹ ਗਾਣੇ ਕਰਦੇ ਨੇ, ਇਹ ਥੋੜ੍ਹੀ ਪਰਿਵਾਰਕ ਜਿਹੀ ਗੱਲ ਆ ਵੀ ਉਹਨਾਂ ਨੂੰ ਸੋਹਣੀ ਉਹਨਾਂ ਦੇ ਮੂੰਹ ਜਚੂਗੀ, ਹੈ ਨਾ। ਤੇ ਜੱਸੀ ਵੀਰੇ ਨੂੰ ਜਦੋਂ ਇਹ ਭੇਜਿਆ ਸੀ ਤੇ ਉਦੋਂ ਮਹਿਫਲ 'ਚ ਜੇ ਕਿਤੇ ਮੈਂ ਕਿਸੇ ਸੁਣਾਉਣਾ ਨਾ, ਤੇ ਉਦੋਂ ਸ਼ਾਇਦ ਗੱਲ ਨਹੀਂ ਸੀ ਇੰਨੀ ਲੱਗਦੀ ਭਾਰੀ ਉਦੋਂ।
ਹਾਂਜੀ।
ਫਿਰ ਜੱਸੀ ਵੀਰੇ ਉਹਨਾਂ ਨੇ ਗਾਣਾ ਬਣਾਇਆ ਸੀ ਤੇ ਮੈਨੂੰ ਭਾਜੀ ਨੇ ਹੀ ਦੱਸਿਆ, ਜੱਸੀ ਵੀਰੇ ਨੇ ਦੱਸਿਆ ਵੀ ਦਿਲਜੀਤ ਵੀਰੇ ਉਹਨਾਂ ਨੇ ਵੀ ਕੀਤਾ ਸੀ ਇਹ ਗਾਣਾ, ਕਿਸੇ ਫਿਲਮ 'ਚ ਕਰਨਾ ਸੀ ਸ਼ਾਇਦ। ਫਿਰ ਉਹ ਕਿਸੇ ਤਰੀਕੇ ਗੱਲਬਾਤ ਨਹੀਂ ਬਣੀ।
ਹਾਂਜੀ।
ਤੇ ਫਿਰ ਮੈਨੂੰ ਉਦੋਂ ਪਤਾ ਲੱਗਿਆ ਵੀ ਜਾਰਡਨ ਵੀਰੇ ਉਹਨਾਂ ਨੇ ਜਦੋਂ ਸ਼ੂਟ ਵੀ ਕਰ ਲਿਆ ਸੀਗਾ ਇਹ।
ਅੱਛਾ ਜੀ।
ਤੇ ਮੈਨੂੰ ਤੇ ਸਿੱਧਾ ਹੀ ਪਤਾ ਲੱਗਿਆ ਵੀ ਬਾਈ ਉਹਨਾਂ ਨੇ ਕਰ ਲਿਆ ਗਾਣਾ ਤੇ ਉਹ ਰਿਲੀਜ਼ ਕਰਨਾ। ਤੇ ਵੀਰੇ ਉਹ ਗਾਣਾ ਉਦੋਂ ਤੇ ਚਲੋ ਪਤਾ ਨਹੀਂ ਸੀ ਕੀ ਮਿਕਸ ਜਿਹੀ ਫੀਲਿੰਗ ਸੀ, ਪਰ ਉਹ ਤੋਂ ਬਾਅਦ ਮਹਾਰਾਜ ਨੇ ਕਿਰਪਾ ਇਹੋ ਜਿਹੀ ਕੀਤੀ ਵੀ ਸਾਰਿਆਂ ਜਣਿਆਂ ਨੇ ਉਹ ਪਸੰਦ ਬਹੁਤ ਕੀਤਾ ਫਿਰ।
ਬਾਈ ਫੇਸ ਤੋਂ ਤੁਸੀਂ ਲੱਗਦੇ ਨਹੀਂ, ਪਰ ਜਿਹੜੇ ਤੁਹਾਡੇ ਗਾਣੇ ਹੁੰਦੇ ਨਾ, ਉਹ ਕੋਕਿਆਂ ਦੀ ਡਾਂਗ ਵਰਗੇ ਹੁੰਦੇ ਆ। ਇਹ ਥੋੜ੍ਹਾ ਜਿਹਾ ਮੈਨੂੰ ਦੱਸਿਓ ਵੀ ਮੇਰੀ ਸ਼ਕਲ ਤੋਂ ਤੁਸੀਂ ਇਦਾਂ ਦੇ ਲੱਗਦੇ ਨਹੀਂ ਤੇ ਉਹ ਕਿਵੇਂ ਮੰਨ ਲਓ ਕਰ ਦਿੰਦੇ ਹੋ?
ਫੇਸ ਤੋਂ ਕੋਕੇ ਵਾਲਾ ਬੰਦਾ ਕਿਵੇਂ ਹੁੰਦਾ ਬਾਈ? ਇਹ ਮੈਨੂੰ ਇਹ ਹੁੰਦਾ ਵੀ ਯਾਰ ਜੇ ਮੇਰਾ ਟੌਪਿਕ ਬੇਸਡ ਹੁੰਦੇ ਨੇ ਗਾਣੇ।
ਹਾਂਜੀ।
ਕੋਈ ਉਹਦੇ ਵਿੱਚ ਕਰੈਕਟਰ ਹੋਊਗਾ, ਹਨਾ, ਕੋਈ ਟੌਪਿਕ ਹੋਊਗਾ ਤੇ ਉਹ ਗੱਲ ਸਾਰੀ ਟੌਪਿਕ ਦੇ ਆਲੇ ਦੁਆਲੇ ਹੀ ਘੁੰਮਦੀ ਹੈ, ਹਨਾ।
ਹਾਂਜੀ।
ਵੀ ਜਿੱਦਾਂ ਇੱਕ ਆਹ ਇੱਕ ਟੌਪਿਕ ਆ ਤੇ ਇਹਦੇ ਡਾਇਆਮੀਟਰ 'ਚ ਰਹਿਣਾ ਇੰਨੇ ਇੰਨੇ ਦੇ ਵਿੱਚ, ਹਨਾ। ਤੇ ਉਹਦੇ ਨਾਲ ਰਿਲੇਟਡ ਜਿੰਨੀਆਂ ਚੀਜ਼ਾਂ ਵੱਧ ਤੋਂ ਵੱਧ ਹੋ ਸਕੇ, ਜੋ ਐਕਸਾਈਟਿੰਗ, ਜੋ ਸਭ ਨੂੰ ਮਤਲਬ ਐਂ ਲੱਗੇ ਕਿ ਯਾਰ ਆਹ ਤਾਂ ਮੇਰੀ ਗੱਲ ਹੋ ਰਹੀ ਹੈ, ਆਹ ਮੇਰੇ ਬਾਰੇ ਕੀਤੀ ਇਹ ਗੱਲ, ਆਹ ਮੇਰੀ ਗੱਲ ਹੈ ਨਾ।
ਬਿਲਕੁਲ।
ਬਸ ਟਰਾਈ ਆਹੀ ਹੁੰਦੀ ਹੈ ਵੀ ਕਨੈਕਟ ਕਰ ਸਕੀਏ ਸਾਰੇ।
ਠੀਕ ਆ। ਅੱਛਾ ਜੀ, ਗੰਗਾ ਜਲ ਤੋਂ ਬਾਅਦ ਥੋੜ੍ਹੀ ਜਿਹੀ ਗੱਡੀ ਲੀਹ ਤੋਂ ਉਤਰ ਗਈ ਸੀ।
ਹਾਂਜੀ, ਹਾਂਜੀ, ਹਾਂਜੀ।
ਹੁਣ ਫੇਰ ਮੰਨ ਲਓ ਟਰੈਕ ਤੇ ਚੜ੍ਹ ਗਿਆ ਕੰਮ।
ਹਾਂਜੀ,
ਪੂਰਾ, ਹਨਾ, ਚੱਕ ਲਓ ਧਰ ਲਓ ਆ ਗਿਆ।
ਪਰਮਾਤਮਾ ਦੀ ਕਿਰਪਾ ਨਾਲ।
ਤੇ ਬਹੁਤ ਸਾਰੇ ਗਾਣੇ ਜਿਹੜੇ ਹਿੱਟ ਹੋ ਜਾ ਰਹੇ ਆ। ਮੈਂ ਚਾਹੁੰਦਾ ਵੀ ਗੰਗਾ ਜਲ ਦੇ ਚੰਦ ਕੁ ਬੋਲ ਜਿਹੜੇ ਵੀ ਆਉਣ ਦਿਓ।
ਹਾਂਜੀ ਵੀਰੇ, ਮੈਂ ਇਸ਼ਕ ਦਾ ਪੱਟਿਆ ਦੇਖ ਨਾ ਸਕਿਆ ਮਾਚਸ ਹੱਥਾਂ 'ਚ, ਤੂੰ ਜਦ ਪਹਿਲੀ ਵਾਰ ਮਿਲੀ ਸੀ ਮੈਨੂੰ ਕਾਗਜ਼ ਵਰਗੇ ਨੂੰ।
ਮੈਂ ਸ਼ਰਧਾ ਦੇ ਵਿੱਚ ਡੁੱਬਿਆ ਹੋਇਆ ਆਸ਼ਿਕ ਸੀ ਤੇਰਾ। ਤੂੰ ਕਰਦੀ ਰਹੀ ਜਲੀਲ ਨੀ ਪਿਆਰ ਇਬਾਦਤ ਵਰਗੇ ਨੂੰ। ਚੱਲ ਪੈਸੇ ਦੇ ਨਾਲ ਵੇਚ ਖਰੀਦ ਲਵੇਂਗੀ ਲੋਕਾਂ ਨੂੰ, ਓ ਪਰ ਚੰਨ ਤੇ ਤਾਰੇ ਤੇਰੇ ਖੜ੍ਹੇ ਖਿਲਾਫ਼ ਨੀ ਮੁੱਕਰਨੇ। ਨੀ ਜਿਹੜੇ ਹਿਸਾਬ ਨਾਲ ਮਾਰ ਕੇ ਗਈ ਐਂ ਓ ਯਾਰ ਗਰੀਬਾਂ ਨੂੰ, ਜਾ ਗੰਗਾ ਜਲ ਵਿੱਚ ਨਹਾ ਕੇ ਵੀ ਤੇਰੇ ਪਾਪ ਨੀ ਉਤਰਨੇ।
ਕਿਆ ਬਾਤ ਹੈ।
Thank you ਵੀਰੇ।
ਅੱਛਾ ਬਾਈ, ਮੈਂ ਸੁਣਿਆ ਵੀ ਤੁਸੀਂ ਦੇਬੀ ਮਖਸੂਸਪੁਰੀ ਜੀ ਨੂੰ ਬਹੁਤ ਸੁਣਨਾ ਤੇ ਪੜ੍ਹਨਾ ਪਸੰਦ ਕਰਦੇ ਹੋ।
ਹਾਂਜੀ।
ਕਦੇ ਮੁਲਾਕਾਤ ਵੀ ਹੋਈ ਉਹਨਾਂ ਨਾਲ?
ਹਾਂਜੀ ਭਾਈ, ਮੈਂ ਦੋ ਵਾਰੀ ਮਿਲਿਆ ਭਾਈ ਉਹਨਾਂ ਨੂੰ। ਇੱਕ ਵਾਰੀ ਤੇ ਨਿਊਜ਼ੀਲੈਂਡ ਹੀ ਮਿਲਿਆ ਸੀ, ਉਹਨਾਂ ਦਾ ਸ਼ੋਅ ਸੀ।
ਅੱਛਾ ਜੀ।
ਤੇ ਇੱਕ ਵਾਰੀ ਉਸ ਤੋਂ ਬਾਅਦ ਅਸੀਂ ਸ਼ੂਟ ਕਰਦੇ ਪਏ ਸਾਂ ਇੱਥੇ ਹੀ ਅਰਾਊਂਡ ਹੀ ਕਿਤੇ। ਜੀ। ਤੇ ਉੱਥੇ ਸੀ ਆਪਣੇ ਉਸ ਕੋਈ ਵੇਰੀਅਸ ਆਰਟਿਸਟ ਦੀ ਐਲਬਮ ਸੀ, ਉਹਦੇ ਵਿੱਚ ਦੋ ਤਿੰਨ ਗਾਣੇ ਸੀ ਆਪਣੇ।
ਹਾਂਜੀ।
ਉੱਥੇ ਭਾਜੀ ਹੁਣੀ ਵੀ ਆਏ ਹੁੰਦੇ, ਦੇਬੀ ਭਾਈ ਵੀ ਆਏ, ਤੇ ਉੱਥੇ ਮਿਲਿਆ। ਤੇ ਉਹ ਤੇ ਭਾਈ ਐਂ ਆ ਵੀ ਮੋਮੈਂਟ ਯਾਰ, ਅਸਲ 'ਚ ਨਾ ਪੰਜਾਬ ਦੇ ਕਲਾਕਾਰਾਂ ਨੂੰ ਨਾ, ਜਿਹੜੇ ਆਪਣੇ ਕਲਾਕਾਰ ਨੇ ਉੱਥੋਂ, ਉਹਨਾਂ ਲੋਕਾਂ ਨੂੰ, ਕਲਾਕਾਰਾਂ ਨੂੰ ਇੱਥੋਂ ਦੇ ਲੋਕ ਹੀ ਥੋੜ੍ਹਾ ਜਿਹਾ ਲਾਈਟ ਲੈਣ ਲੱਗ ਗਏ।
ਹਾਂਜੀ।
ਜਾਂ ਲੈਂਦੇ ਨੇ ਜਾਂ ਪਤਾ ਨਹੀਂ, I don't know, but ਸਾਡੇ ਲਈ ਤਾਂ ਬਾਈ ਵੱਡੀ ਗੱਲ ਹੈ ਯਾਰ। ਸਾਡੇ ਲਈ ਤਾਂ ਬਹੁਤ ਵੱਡੀ ਗੱਲ ਆ। ਦੇਬੀ ਭਾਈ ਨੂੰ ਸੁਣਨਾ ਉਹਨਾਂ ਨੇ ਨਿੱਕੇ ਹੁੰਦਿਆਂ ਤੋਂ, ਹੈ ਨਾ, ਕਰਦੇ ਰਹੇ ਆ, ਤੇ ਸਾਡੇ ਲਈ ਤਾਂ ਬਹੁਤ ਵੱਡੀ ਗੱਲ ਆ। ਤੇ ਮੇਬੀ ਇਹ ਹੋ ਸਕਦਾ ਵੀ ਘਰ ਕੀ ਮੁਰਗੀ ਦਾਲ ਬਰਾਬਰ। ਹੋ ਸਕਦੀ ਗੱਲ। ਸਾਡੇ ਲਈ ਤਾਂ ਵੱਡੀਆਂ ਗੱਲਾਂ। ਮੈਂ ਅਮਰਿੰਦਰ ਭਾਈ ਨੂੰ ਵੀ, ਅਮਰਿੰਦਰ ਗਿੱਲ ਭਾਈ ਨੂੰ ਜਦੋਂ ਪਹਿਲੀ ਵਾਰੀ ਮਿਲਿਆ ਹਾਂ, ਤੇ ਉਸ ਤੋਂ ਬਾਅਦ ਹਾਲ ਤੱਕ ਦਿਲੋਂ, ਮਤਲਬ ਦਿਲ ਕਰਦਾ ਮਿਲਣ ਨੂੰ ਬੰਦਿਆਂ ਨੂੰ, ਦਿਲ ਕਰਦਾ ਵੀ ਕੰਮ ਕਰੀਏ ਉਹਨਾਂ ਦੇ ਨਾਲ, ਹੈ ਨਾ, ਉਹ ਪਰਸਨੈਲਿਟੀ ਨੂੰ ਜਾਣੀਏ, ਉਹਨਾਂ ਦੇ ਬਾਰੇ ਜਾਣੀਏ ਵੀ ਕਿੱਦਾਂ ਦੇ ਉਹ ਲੋਕ ਨੇ, ਹੈ ਨਾ।
ਹਾਂਜੀ। ਜੀ, ਜੀ।
ਦੇਬੀ ਭਾਜੀ ਹੁਣੀ ਸ਼ਬਦਾਂ ਦੇ ਬਾਦਸ਼ਾਹ ਲੋਕ ਨੇ, ਰਾਜੇ ਲੋਕ ਨੇ ਉਹ, ਹੈ ਨਾ, ਤੇ ਸਾਡੇ ਲਈ ਉਹ ਵੱਡੀਆਂ ਗੱਲਾਂ ਨੇ ਭਾਜੀ।
ਕਿਆ ਬਾਤ ਹੈ।
ਜੀ, ਜੀ। ਕੋਈ ਏਦਾਂ ਦੀ ਯਾਦ ਹੈਗੀ ਆ ਜਿਹੜੀ ਮੰਨ ਲਓ ਕਿਤੇ ਵੀ ਤੁਸੀਂ ਗਏ ਹੋਵੋ ਕਿਸੇ ਕਲਾਕਾਰ ਦੇ ਨਾਲ, ਤੁਹਾਨੂੰ ਵੀ ਅੱਜ ਵੀ ਭੁੱਲਦੀ ਨਾ ਹੋਵੇ ਯਾਰ, ਵੀ ਆਹ ਜਿਹੜੀ ਗੱਲ ਆ ਨਾ ਜਿਹੜੀ ਉਹਨਾਂ ਨੇ ਮੈਨੂੰ ਕਹੀ ਸੀ? ਕੋਈ ਵੀ ਜਿਹੜਾ ਵੀ ਤੁਹਾਡੇ ਮੰਨ ਲਓ ਨੇੜੇ ਤੇੜੇ ਕਿਸੇ ਨੂੰ ਵੀ ਤੁਸੀਂ ਮਿਲੇ ਹੋ ਵੀ?
ਵੀਰੇ, ਅਸੀਂ ਇੱਕ ਵਾਰੀ ਜਾਂਦੇ ਸੀ ਕਿਤੇ ਤੇ ਬੱਬੂ ਮਾਨ ਸਾਹਿਬ ਦੀ ਗੱਡੀ ਜਾ ਰਹੀ ਸੀ ਸਾਹਮਣੇ।
ਹਾਂਜੀ।
ਤੇ ਅਸੀਂ ਹੱਥ ਦਿੱਤਾ ਤੇ ਬਾਈ ਨੇ ਅੱਗੋਂ ਵੇਵ ਕੀਤਾ, ਹੈ ਨਾ। ਤੇ ਉਸ ਤੋਂ ਬਾਅਦ ਇੰਨੇ 'ਚ ਹੀ ਮਨ ਨਹੀਂ ਭਰਿਆ ਵੀ ਅਸੀਂ ਸੋਚਿਆ ਵੀ ਚੱਲੀਏ ਯਾਰ। ਉਹ ਬਾਈ ਹੁਣੀ ਹੋਟਲ 'ਚ ਗਏ ਤੇ ਨਾਲ ਹੀ ਕੁਦਰਤੀ ਸਾਨੂੰ ਰੋਕਿਆ ਨਹੀਂ ਗਾਰਡ ਉਹਨਾਂ ਨੇ।
ਅੱਛਾ।
ਗਾਰਡ ਨੇ, ਉਸ ਨਾਲ ਹੀ ਚੱਲ ਗਏ। ਉੱਤਰ ਕੇ ਤੇ ਜਦੋਂ ਉਤਰੇ ਤੇ ਬਾਈ ਨੂੰ ਦੱਸਿਆ ਤੇ ਕਹਿੰਦਾ, "ਬਾਈ ਵੀ ਤੁਸੀਂ ਸੀਗੇ ਵੀ ਗੱਡੀ ਦੇ ਪਿੱਛੇ ਪਿੱਛੇ?"
ਹਾਂਜੀ।
ਬਾਈ ਕਹਿੰਦਾ, "ਹਾਂ।" ਕਹਿੰਦਾ, "20-20 ਫੁੱਟ ਬੰਦਾ ਨਹੀਂ ਲਾਗੇ ਲੱਗਣ ਦਈਦਾ, ਏਦਾਂ ਨਹੀਂ ਕਰਨਾ ਕਾਕੇ।" ਠੀਕ ਆ, ਮੈਂ ਕਿਹਾ ਯਾਰ ਬਾਈ, ਮੈਂ ਕਿਹਾ ਕਿਆ ਪਰਸਨੈਲਿਟੀ ਹੈ ਯਾਰ ਬਾਈ ਦੀ ਯਾਰ, ਵੀ ਉਹਨਾਂ ਦੇ ਮੂੰਹੋਂ ਜਚੀ ਗੱਲ ਵੀ 20-20 ਫੁੱਟ ਲਾਗੇ ਨਹੀਂ ਲੱਗਣ ਦਿੰਦੇ ਬੰਦਾ, ਅਸੀਂ ਅੱਗੇ ਤੋਂ ਐਂ ਨਹੀਂ ਕਰਨਾ।
ਹਾਂ, ਹਾਂ।
ਗੱਲ ਉਹਨਾਂ ਦੀ ਵੀ ਸਹੀ ਸੀ ਯਾਰ, ਉਹ ਆਰਟਿਸਟ ਮਤਲਬ ਜਾ ਰਹੇ ਸੀ ਉਹ ਬੰਦੇ, ਹੈ ਨਾ, ਤੇ ਸਾਨੂੰ ਇੰਨੀ ਸਮਝ ਨਹੀਂ ਭਾਈ, ਨਿਆਣਪੁਣਾ ਹੈ ਨਾ, ਸਾਨੂੰ ਇੰਨੀ ਸਮਝ ਨਹੀਂ ਵੀ ਕਈ ਵਾਰੀ ਮਾਹੌਲ ਗਲਤ ਹੋ ਜਾਂਦਾ, ਕਈ ਵਾਰੀ ਕੁਛ ਵੀ ਯਾਰ, ਅਗਲੇ ਬੰਦਾ ਗਲਤ ਸਮਝ ਸਕਦਾ ਵੀ ਖਰੇ ਕੌਣ ਨੇ ਲੋਕ, ਹੈ ਨਾ।
ਤੇ ਉਹ ਮੈਨੂੰ ਉਹ ਗੱਲ ਭਾਈ ਦੀ ਅਜੇ ਤੱਕ ਯਾਦ ਰਹਿੰਦੀ ਮੈਨੂੰ।
ਕਿਆ ਬਾਤ ਹੈ।
ਉਹ ਕਿਸੇ ਨਾ ਬੰਦੇ ਨੇ ਗੱਲ ਸੁਣਾਈ ਸੀ ਵੀ ਸਾਡਾ ਇੱਕ ਨਾ ਦੋਸਤ ਆ, ਗੀਤ ਲਿਖਦਾ, ਗਾਣੇ ਲਿਖਦਾ। ਉਦੋਂ ਜਦੋਂ ਵੀ ਕੋਈ ਗਾਣਾ ਲੈਣ ਜਾਂਦਾ ਤੇ ਉਹ ਬਸ ਇੱਕ ਉਂਗਲੀ ਖੜ੍ਹੀ ਕਰ ਦਿੰਦਾ। ਤੇ ਜੇ ਉਹਨੇ ਮੰਨ ਲਓ ਇੱਕ ਉਂਗਲੀ ਦਾ 1 ਲੱਖ ਤੇ ਦੋ ਉਂਗਲੀਆਂ ਖੜ੍ਹੀਆਂ ਕਰਦੇ 2 ਲੱਖ। ਫਿਰ ਤੁਸੀਂ ਮੰਨ ਲਓ ਕਿੰਨੀਆਂ ਉਂਗਲੀਆਂ ਖੜ੍ਹੀਆਂ ਕਰਦੇ ਹੋ?
ਵੀਰੇ, ਮੈਂ ਤੇ ਹੱਥ ਜੋੜ ਦੇਣਾ ਇਹਨੂੰ, ਭਾਵੇਂ ਨਮਰਤਾ ਸਮਝ ਲਓ, ਭਾਵੇਂ 10 ਲੱਖ।
10 ਲੱਖ ਸਮਝ ਲਓ। ਸਹੀ ਆ, ਸਹੀ ਆ ਜੀ।
ਹੱਥ ਜੁੜੇ ਮਿਲਣਗੇ ਸੋਹਣੇ ਸਾਡੇ ਤੇ।
ਅੱਛਾ, ਅੱਗੇ ਫਿਰ ਨਵਾਂ ਕੀ ਆ ਰਿਹਾ ਹੁਣ? ਕਿਹੜੇ ਕਿਹੜੇ ਗਾਣੇ, ਕਿਹਦੇ ਕਿਹੜੀਆਂ ਆਵਾਜ਼ਾਂ ਚ ਆ ਰਹੇ ਨੇ?
ਅੱਗੇ ਭਾਜੀ ਸਾਰੇ ਭਰਾਵਾਂ ਦੇ ਨਾਲ, ਆਪਣੇ ਜਾਰਡਨ ਵੀਰੇ ਹੁਣਾਂ ਨਾਲ ਗਾਣੇ ਨੇ। ਹਾਂਜੀ। ਐਮੀ ਵੀਰੇ ਨਾਲ ਨੇ। ਜੱਸ ਬਾਜਵਾ ਭਾਈ ਨਾਲ ਬਣਾਉਣ ਨੇ ਗਾਣੇ, ਸੱਜਣ ਅਦੀਪ ਵੀਰੇ ਨਾਲ ਨੇ, ਜੱਸੀ ਐਕਸ ਵੀਰੇ ਦੇ ਕਰਨੇ ਆ, ਉਹਨਾਂ ਦੇ ਗਾਣੇ ਕਰਨੇ ਆ। ਤੇ ਗੁਰਮਨ ਹੈ ਆਪਣਾ ਭਰਾ, ਉਹਨਾਂ ਦੇ ਨਾਲ ਕਰਨੇ, ਇਹਨਾਂ ਨੂੰ ਤਾਂ ਸ਼ਾਇਦ ਐਲਬਮ ਹੀ ਕਰਾਂਗੇ ਮੈਂ ਪੂਰੀ। ਹਾਂਜੀ। ਤੇ ਸਾਰੇ ਵੀਰ ਭਰਾ ਨੇ ਆਪਣੇ ਵਧੀਆ, ਅੱਗੇ ਅਗਲਾ ਪੈਕਅਪ ਹੈ। ਜੀ। ਪੈਕਡ ਅਪ ਹੈ ਅਗਲਾ ਈਅਰ ਮਤਲਬ।
ਚਲੋ ਵਧੀਆ ਗੱਲ ਹੈ। ਹਾਂ। ਅੱਛਾ ਬਾਈ, ਜਿਹੜਾ ਗਾਣਾ ਤੁਸੀਂ ਸ਼ਨੀ ਵਾਲਾ ਗਾਇਆ, ਕਾਫੀ ਵਿਵਾਦ ਉੱਤੇ ਖੜ੍ਹਾ ਹੋਇਆ, ਉਸ ਗਾਣੇ ਨੂੰ ਲੈ ਕੇ ਅਫਸੋਸ ਹੈਗਾ ਦਿਲ 'ਚ ਹੁਣ?
ਹਾਂਜੀ। ਮੈਂ ਉਹੀ ਗੱਲ ਕਲੀਅਰ ਕਰਦਾ ਬਾਈ, ਗਾਣੇ ਨੂੰ ਲੈ ਕੇ ਅਫਸੋਸ ਹੈ, ਬਟ ਅਸੀਂ ਕਾਹਲੀ ਕਾਹਲੀ 'ਚ ਗਾਣਾ ਬਣਾਇਆ, ਸਾਨੂੰ ਉਸ ਟਾਈਮ ਵਧੀਆ ਲੱਗਿਆ ਤੇ ਅਸੀਂ ਰਿਲੀਜ਼ ਕਰਤਾ। ਸਾਨੂੰ ਨਹੀਂ ਸੀ ਪਤਾ ਗਾਣੇ ਦਾ ਆਹ ਰੂਪ ਹੋਊਗਾ। ਠੀਕ ਹੈ ਜੀ। ਤੇ ਚਲੋ ਜੋ ਵੀ ਚੀਜ਼ ਹੁੰਦੀ ਹੈ, ਕੋਈ ਸਿਖਾ ਕੇ ਜਾਂਦੀ ਹੁੰਦੀ ਹੈ ਬਾਈ। ਕਿ ਨਹੀਂ ਜੀ? ਤੇ ਜੇ ਇੰਨੀ ਓ ਮਾੜੀ ਸੀ ਤਾਂ ਦੁਨੀਆ ਸੁਣਦੀ ਕਿਉਂ ਸੀ ਯਾਰ? ਜੇ ਕਿਸੇ ਪਾਸੇ ਨੂੰ ਤਾਂ ਸਹੀ।
ਮੈਂ ਇਹ ਕਹਿਣਾ, ਚਲੋ ਮੈਂ ਇਹ ਕਹਿਣਾ ਵੀ ਇਹਦੇ ਵਿੱਚ ਥੋੜ੍ਹੀ ਜਿਹੀ ਨਾ ਪਰਸੈਪਸ਼ਨ ਚੇਂਜ ਦਾ ਮੈਟਰ ਹੈ ਭਾਜੀ। ਆਪਾਂ ਨਾ ਖਿਆਲਾਂ 'ਚ ਫਿਲਮ ਦੁਨੀਆ 'ਚ, ਫਿਲਮੀ ਦੁਨੀਆ, ਇੱਕ ਦੁਨੀਆ, ਆਪਣੀ ਦੁਨੀਆ 'ਚ ਰਹਿੰਦੇ ਹਾਂ ਆਪਾਂ ਲੋਕ, ਹੈ ਨਾ? ਤੇ ਆਪਾਂ ਨਾ ਚੀਜ਼ਾਂ ਨੂੰ ਸਹੀ ਰਿਲੇਟ ਨਹੀਂ ਕਰ ਰਹੇ। ਜਿਹੜੀ ਇੱਕ ਐਜ਼ ਐਨ ਐਂਟਰਟੇਨਮੈਂਟ ਚੀਜ਼ ਆ, ਹੈ ਨਾ, ਉਹਨੂੰ ਆਪਾਂ ਨੂੰ ਪਰਸਨਲ ਨਹੀਂ ਲੈਣਾ ਚਾਹੀਦਾ। ਚਲੋ ਜੇ ਉਹਦੇ ਵਿੱਚ ਕੋਈ ਗਲਤੀ ਹੋਈ ਤੇ ਹੋ ਜਾਂਦੀਆਂ ਨੇ ਗਲਤੀਆਂ ਇਨਸਾਨਾਂ ਤੋਂ ਵੀ।
ਬਿਲਕੁਲ, ਬਿਲਕੁਲ।
ਮਾਫੀ ਮੰਗੀ ਅਗਲੇ ਨੇ, ਠੀਕ ਆ। ਬਟ ਆਪਾਂ ਨੂੰ ਲਾਈਫ ਨੂੰ ਐਂਟਰਟੇਨਮੈਂਟ ਨਾਲ ਰਿਲੇਟ ਨਹੀਂ ਕਰਨਾ ਚਾਹੀਦਾ। ਜੀ। ਠੀਕ ਹੈ? ਜ਼ਿੰਦਗੀ ਨੂੰ ਆਪਾਂ ਫਿਲਮ ਸਮਝਦੇ ਹਾਂ ਤੇ ਫਿਲਮਾਂ ਨੂੰ ਆਪਾਂ ਜ਼ਿੰਦਗੀ ਸਮਝਦੇ ਹਾਂ। ਥੋੜ੍ਹਾ ਜਿਹਾ ਇੱਥੇ ਮੈਨੂੰ ਲੱਗਦਾ ਵੀ ਮਿਸਕਮਿਊਨੀਕੇਸ਼ਨ ਹੋ ਜਾਂਦਾ, ਜਿੱਥੇ ਆ ਕੇ ਦਿੱਕਤਾਂ ਹੁੰਦੀਆਂ।
ਹਾਂ, ਹਾਂ।
ਬਸ ਇੰਨੇ ਕੁ ਮੈਨੂੰ ਲੱਗਦਾ ਹੈ, ਮੈਨੂੰ ਲੱਗਦਾ ਇਹ ਗੱਲ, ਬਾਕੀ ਸਭ ਦੇ ਆਪਣੇ ਆਪਣੇ ਓਪੀਨੀਅਨ ਨੇ ਭਾਜੀ।
ਜੀ, ਜੀ। ਚਲੋ ਬਾਈ, ਜਾਂਦੇ ਜਾਂਦੇ ਇਸ ਵੀਡੀਓ the and ਕਰਦੇ ਹਾਂ ਤੇ ਐਂਡ ਕਰਾਂਗੇ, ਕੋਈ ਵੀ ਗਾਣਾ ਜਿਹੜਾ ਤੁਹਾਡੇ ਦਿਲ ਦੇ ਨੇੜੇ ਹੋਵੇ, ਉਹ ਸੁਣਾ ਦਿਓ ਬਸ।
ਜ਼ਰੂਰ ਜੀ, ਜ਼ਰੂਰ।
ਆਉਣ ਦਿਓ ਫਿਰ।
ਕਿਹੋ ਜਿਹਾ ਸੁਣਾ ਦਈਏ ਫਿਰ?
ਕੋਈ ਵੀ ਜੋ ਤੁਹਾਨੂੰ ਚੰਗਾ ਲੱਗਦਾ, ਜੋ ਵੀ ਤੁਸੀਂ ਸੁਣਾ ਸਕਦੇ ਹੋ।
ਸ਼ੇਰ ਸੁਣਾ ਦਾਂਗਾ ਇੱਕ ਮੈਂ।
ਸ਼ੇਰ ਸੁਣਾ ਦਿਓ, ਸ਼ੇਰ ਸੁਣਾ ਦਿਓ ਵੀਰੇ।
ਚਲੋ ਪਹਿਲਾਂ ਪਹਿਲਾਂ ਤੁਸੀਂ ਸ਼ੇਰ ਸੁਣਾ ਦਿਓ।
ਅਰਜਨ ਵੀਰੇ ਸੁਣਾਓ। ਆਉਣ ਦੇ ਅਰਜਨ ਵੀਰੇ।
ਕਹਿੰਦਾ, ਪਿਆਰਾਂ ਨੇ ਕੱਦ ਕਾਠ ਨਹੀਂ ਵੇਖੇ। ਪਿਆਰਾਂ ਨੇ ਕੱਦ ਕਾਠ ਨਹੀਂ ਵੇਖੇ, ਤੋੜ ਨਹੀਂ ਵੇਖੀ, ਠਾਠ ਨਹੀਂ ਵੇਖੇ। ਮਾਨ ਰੰਧਾਵੇ, ਸੰਧੂ ਬਾਜਵੇ, ਢਿੱਲੋਂ ਵਿਰਕ ਤੇ ਬਾਠ ਨਹੀਂ ਵੇਖੇ। ਪਿਆਰਾਂ ਨੇ ਕੱਦ ਕਾਠ ਨਹੀਂ ਵੇਖੇ।
ਕਿਆ ਬਾਤ ਹੈ, ਪਿਆਰਾਂ ਨੇ ਕੱਦ ਕਾਠ ਨਹੀਂ ਦੇਖੇ।
ਚਲੋ ਜੀ, ਹੁਣ ਤੁਸੀਂ ਆਉਣ ਦਿਓ, ਆਪਾਂ ਐਂਡ ਕਰੀਏ।
ਜ਼ਰੂਰ, ਜ਼ਰੂਰ ਜੀ, ਜ਼ਰੂਰ।
ਆ ਜਾਓ।
ਅਰਜਨ ਬਾਈ ਯਾਰ, ਤੁਹਾਡੇ ਹੀ ਆ ਜਾਵੇ।
ਗਾਣਾ?
ਹੋਰ।
ਆਵੇ ਸਰ, ਬਿਲਕੁਲ ਆਵੇ।
ਰਿਲੀਜ਼ ਨਹੀਂ ਜਿਹੜਾ।
ਹਾਂ, ਬਿਲਕੁਲ ਆਵੇ।
ਉਹ ਬਾਈ ਉਦੋਂ ਹੀ ਪਾਉਣਗੇ ਫਿਰ।
ਹਾਂ, ਓਕੇ।
ਅਰਜਨ ਵੇਖੋ ਕਿਹੜੇ ਕੰਮ ਪੈ ਗਿਆ, ਉਹ ਵਿਰਕਾਂ ਦੇ ਸ਼ੋਰ ਨੂੰ ਤੂੰ ਤਾਨੇ ਕੱਸਦੀ, ਮੈਂ ਪੁੱਛਿਆ ਬਗੈਰ ਤੇਰੇ ਕਿੰਜ ਰਹੂੰਗਾ।
ਕਿਆ ਬਾਤ, ਖੂਬਸੂਰਤ। ਗਾਉਂਦਾ ਬਹੁਤ ਸੋਹਣਾ ਯਾਰ ਮੁੰਡਾ।
Thank you ਵੀਰੇ।
ਚਲੋ ਜੀ, ਧੰਨਵਾਦ ਜੀ ਬਹੁਤ ਬਹੁਤ।
ਗਲਤੀਆਂ ਤਾਂ ਚਲੋ ਹੁੰਦੀਆਂ ਹੁੰਦੀਆਂ ਨੇ।
ਹੋ ਜਾਂਦੀਆਂ।